ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਹੋ ਸਾਰੇ? ਪੰਦਰਾਂ ਵੀਹ ਦਿਨ ਪਹਿਲਾਂ ਨਾ ਮੈਂ ਇੱਕ ਲਾਈਵ ਕੀਤਾ ਸੀ, ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ, ਇਸ ਚੀਜ਼ ਨੂੰ ਲੈ ਕੇ ਵੀ ਸਾਨੂੰ ਡੱਲੇਵਾਲ ਦੀ ਸਪੋਰਟ ਦੇ ਵਿੱਚ ਆਉਣਾ ਚਾਹੀਦਾ, ਖਨੌਰੀ BORDER ਤੇ ਪਹੁੰਚਣਾ ਚਾਹੀਦਾ ਹੈ। ਤੇ ਮੈਂ ਲਾਈਵ ਦੇ ਵਿੱਚ ਉਦੋਂ ਇਹ ਵੀ ਕਿਹਾ ਸੀ ਵੀ ਮੈਂ ਇੱਕ ਅੱਧੇ ਦਿਨ ਤੱਕ ਖਨੌਰੀ BORDER ਜਾਊਂਗੀ, ਬਟ ਕੁਝ ਫੈਮਿਲੀ ਹਾਲਾਤ ਇਸ ਤਰ੍ਹਾਂ ਦੇ ਬਣੇ ਕਿ ਮੇਰੇ ਕੋਲ ਖਨੌਰੀ BORDER ਵਿਜ਼ਿਟ ਨਹੀਂ ਕੀਤਾ ਗਿਆ, ਹਾਜ਼ਰੀ ਨਹੀਂ ਲਵਾਈ ਗਈ। ਤੇ ਅੱਜ ਮੈਂ ਖਨੌਰੀ BORDER ਜਾ ਰਹੀ ਹਾਂ, ਘਰੋਂ ਤੁਰ ਪਈ ਹਾਂ, ਗੱਡੀ 'ਚ ਪਾਣੀ ਪੂਣੀ ਰੱਖ ਲਿਆ। ਮੇਰਾ ਜਿੰਨਾ ਕੁ ਫਰਜ਼ ਹੈ, ਮੈਂ ਆਪਣਾ ਫਰਜ਼ ਜ਼ਰੂਰ ਪੂਰਾ ਕਰੂੰਗੀ। ਤੇ ਨੌਜਵਾਨਾਂ ਅੱਗੇ ਮੇਰੀ ਬੇਨਤੀ ਹੈਗੀ ਹੈ ਵੀ ਖਨੌਰੀ BORDER ਪਹੁੰਚ ਕੇ ਮੂਵਮੈਂਟ ਨੂੰ ਸਪੋਰਟ ਕੀਤਾ ਜਾਵੇ। ਸਤਾਰਾਂ ਸਾਲਾਂ ਦਾ ਬਾਪੂ ਜਿਹੜਾ ਕਿ ਕੈਂਸਰ ਤੋਂ ਪੀੜਿਤ ਹੈਗਾ, ਉਹ ਸਾਡੇ ਕਰਕੇ ਹੀ ਮਰਨ ਵਰਤ ਤੇ ਬੈਠਾ ਹੋਇਆ। ਉਹ ਤਾਂ ਆਪਣੀ ਜ਼ਿੰਦਗੀ ਜਿਉਂ ਹਟਿਆ, ਕਿਉਂ ਬੈਠਾ ਹੈਗਾ? ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਖਾਤਰ ਬੈਠਾ ਹੈਗਾ। ਤੇ ਸਾਡਾ ਵੀ ਫਰਜ਼ ਬਣਦਾ ਹੈਗਾ ਵੀ ਅਸੀਂ ਆਪਣਾ ਯੋਗਦਾਨ ਪੂਰਾ ਪੂਰਾ ਦਈਏ। ਕੋਈ ਜਿੰਨੇ ਕੁ ਜੋਗਾ ਹੈਗਾ ਓਨਾ ਕੁ ਕਰੇ। ਮੈਂ ਜਾ ਕੇ ਹਾਜ਼ਰੀ ਲਵਾ ਸਕਦੀ ਹਾਂ ਤੇ ਮੈਂ ਜਾ ਰਹੀ ਹੈਗੀ ਹਾਂ। ਤੇ ਜਿਨ੍ਹਾਂ ਨੇ ਦਿਲਜੀਤ ਨੂੰ ਟਰੋਲ ਕੀਤਾ ਵੀ ਉਹ ਪ੍ਰਧਾਨ ਮੰਤਰੀ ਨੂੰ ਮਿਲਿਆ ਤੇ ਉਹ ਉਹਨੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਹੈਗੀ, ਪਹਿਲਾਂ ਉਹ ਟਰੋਲ ਕਰਨ ਵਾਲੇ ਇਹ ਸੋਚ ਲੈਣ ਕਿ ਉਹਨਾਂ ਨੇ ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਇਸ ਮੂਵਮੈਂਟ ਨੂੰ ਕੀ ਸਪੋਰਟ ਕੀਤਾ, ਆਪ ਕੀ ਯੋਗਦਾਨ ਪਾਇਆ। ਸਿੰਗਰ ਨੂੰ ਤਾਂ ਤੁਸੀਂ ਮਿੰਟ ਦੇ ਵਿੱਚ ਟਰੋਲ ਕਰਤਾ, ਠੀਕ ਹੈ, ਉਹ ਤੁਹਾਡਾ ਸਿੰਗਰ ਹੈ, ਕੋਈ ਤੁਹਾਡਾ ਚੁਣਿਆ ਹੋਇਆ ਐਮਪੀ ਐਮਐਲਏ ਨਹੀਂ ਹੈਗਾ। ਆ ਜਿਹੜੇ ਬਾਨਵੇਂ ਸੀਟਾਂ ਤੇ ਬਿਠਾਏ ਆ, ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਦਿਲਜੀਤ ਦੀ ਜ਼ਿੰਮੇਵਾਰੀ ਹੈਗੀ ਹੈ? ਥੋੜਾ ਜਿਹਾ ਦੇਖ ਲਿਆ ਕਰੋ। ਦਿਲਜੀਤ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ, ਸਿੰਗਰ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਪੱਗ ਲੈ ਕੇ ਗਿਆ, ਨਾਮ ਉੱਚਾ ਗਿਆ, ਉਹਦੀ ਜ਼ਿੰਮੇਵਾਰੀ ਨਹੀਂ ਹੈਗੀ, ਠੀਕ ਹੈ ਜੀ। ਉਹ ਪ੍ਰਧਾਨ ਮੰਤਰੀ ਨੂੰ ਮਿਲਿਆ, ਇਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸ਼ਾਨ ਹੈਗੀ ਹੈ। ਉਹ ਕਹਿ ਰਹੇ ਉਹ ਏਦਾਂ ਬੈਠਾ ਸੀ, ਉਹ ਏਦਾਂ ਬੈਠਾ ਸੀ। ਉਹ ਪ੍ਰਧਾਨ ਮੰਤਰੀ ਨੂੰ ਮਿਲਿਆ ਸੀ, ਕੋਈ ਨਾਰਮਲ ਕਿਸੇ ਆਮ ਸੜਕ ਚੱਲਦੇ ਬੰਦੇ ਨੂੰ ਨਹੀਂ ਮਿਲਿਆ ਸੀ, ਠੀਕ ਹੈ। ਪ੍ਰਧਾਨ ਮੰਤਰੀ ਦਾ ਇੱਕ ਪਦਵੀ ਹੈ, ਰੁਤਬਾ ਆ, ਠੀਕ ਹੈ। ਪ੍ਰਧਾਨ ਮੰਤਰੀ ਦਾ ਹੋਣ ਦੇ ਨਾਲ ਨਾਲ ਉਹ ਇੱਕ ਬਜ਼ੁਰਗ ਬੰਦਾ ਵੀ ਹੈਗਾ। ਤੇ ਸਾਡੇ ਪੰਜਾਬੀਆਂ ਦੇ ਵਿੱਚ ਸਾਰੀ ਜਗ੍ਹਾ ਹੀ ਹੁੰਦਾ ਵੀ ਜਦੋਂ ਆਪਾਂ ਕਿਸੇ ਨੂੰ ਮਿਲਦੇ ਹੈਗੇ, ਸਤਿ ਸ਼੍ਰੀ ਅਕਾਲ ਬੁਲਾ ਬੁਲਾ ਕੇ ਪਿੱਠ ਤੇ ਥਾਪੜਾ ਜ਼ਰੂਰ ਲਈਦਾ ਹੈਗਾ। ਤੋ ਜਿਹੜੀ ਚੀਜ਼ ਉਹਦਾ ਉਹਦਾ ਰੋਲ ਹੈਗਾ, ਸਿੰਗਿੰਗ ਕਰਨਾ ਹੈਗਾ, ਉਹ ਬਹੁਤ ਵਧੀਆ ਆਪਣੇ ਪੱਧਰ ਤੇ ਕਰ ਰਿਹਾ ਹੈਗਾ। ਤਾਂ ਤੁਸੀਂ ਉਹਨੂੰ ਇਹ ਨਾ ਕਹੋ ਵੀ ਤੂੰ ਕਿਸਾਨਾਂ ਦੀ ਗੱਲ ਨਹੀਂ ਕੀਤੀ, ਤੇ ਉਹਨੇ ਨਹੀਂ ਕੀਤੀ ਤੇ ਤੁਸੀਂ ਕੀ ਹਿੱਸਾ ਪਾਇਆ, ਠੀਕ ਹੈ। ਮੈਂ ਜਿੰਨੇ ਜੋਗੀ ਹੈਗੀ ਹਾਂ, ਮੈਂ ਤਾਂ ਕਰੂੰਗੀ। ਮੈਂ ਜਾ ਸਕਦੀ ਹਾਂ, ਵਿਜ਼ਿਟ ਕਰ ਸਕਦੀ ਹਾਂ, ਉੱਥੇ ਜਾ ਕੇ ਉੱਥੇ ਦੇ ਹਾਲਾਤਾਂ ਨਾਲ ਤੁਹਾਨੂੰ ਰੂਬਰੂ ਕਰਾ ਸਕਦੀ ਹਾਂ। ਜਿੰਨੇ ਕੁ ਜੋਗੀ ਮੈਂ ਹੈਗੀ ਹਾਂ, ਮੈਂ ਕਰੂੰਗੀ, ਠੀਕ ਹੈ। ਉੱਥੇ ਕਿਸੇ ਕਿਸਾਨ ਆਗੂ ਨੂੰ ਮਿਲ ਸਕੀ, ਉਹਨਾਂ ਨੂੰ ਵੀ ਮਿਲ ਕੇ ਵੀ ਮੇਰੇ ਕੁਝ ਸਵਾਲ ਹੈਗੇ ਪੁੱਛੂੰਗੀ। ਜੇ ਡੱਲੇਵਾਲ ਸਾਹਿਬ ਨੂੰ ਮਿਲ ਸਕੀ ਤਾਂ ਵੀ ਮੈਂ ਮਿਲ ਕੇ ਆਉਂਗੀ। ਮੈਂ ਆਪਣਾ ਰੋਲ ਪਹਿਲਾਂ ਵੀ ਨਿਭਾਉਂਦੀ ਸੀ, ਹਾਂ ਫਰਕ ਇੰਨਾ ਹੈਗਾ ਵੀ ਅੱਗੇ ਫਰੰਟ ਤੇ ਨਹੀਂ ਆਈਦਾ ਸੀ, ਹੁਣ ਥੋੜਾ ਫਰੰਟ ਫੁੱਟ ਤੇ ਆਉਣਾ ਸ਼ੁਰੂ ਕਰ ਦਿੱਤਾ ਹੈਗਾ, ਫਰਕ ਇੰਨਾ ਹੀ ਹੈ, ਠੀਕ ਹੈ ਜੀ। ਤੋ ਮੇਰੀ ਵੀਰਾਂ ਭੈਣਾਂ ਅੱਗੇ, ਖਾਸ ਕਰਕੇ ਨੌਜਵਾਨਾਂ ਅੱਗੇ ਬੇਨਤੀ ਹੈ ਵੀ ਆਪਣਾ ਜਿਹੜਾ ਯੋਗਦਾਨ ਹੈਗਾ ਇਸ ਮੂਵਮੈਂਟ ਨੂੰ ਸਪੋਰਟ ਕਰੋ, ਠੀਕ ਹੈ, ਯੋਗਦਾਨ ਦਿਓ ਆਪਣਾ। ਤੇ ਹੁਣ ਮੈਂ ਕਾਫੀ ਦੂਰ ਆ ਗਈ ਘਰੋਂ, ਆ ਦੇਖੋ ਕਿੰਨੀ ਧੁੰਦ ਹੈ, ਮੈਂ ਤੁਹਾਨੂੰ ਦਿਖਾ ਹੀ ਦਵਾਂ ਮਾੜਾ ਜਿਹਾ, ਠੀਕ ਹੈ। ਅੱਗੇ ਤੋ ਕੱਲੀ ਹੈਗੀ ਆ ਮੈਂ ਤੇ ਕੋਸ਼ਿਸ਼ ਕਰੂੰਗੀ ਸ਼ਾਮ ਨੂੰ ਅੱਠ, ਨੌਂ, ਦਸ ਵਜੇ ਤੱਕ ਵਾਪਸ ਪਹੁੰਚ ਜਾਵਾਂ। ਤਾਂ ਰਸਤੇ 'ਚ ਜੇ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਆਈ, ਵੈਸੇ ਤਾਂ ਵਾਹਿਗੁਰੂ ਦੀ ਕਿਰਪਾ ਹਮੇਸ਼ਾ ਮੇਰੇ ਤੇ ਰਹੀ ਹੈਗੀ, ਅੱਗੇ ਵੀ ਰਹੇਗੀ। ਤਾਂ ਰਸਤੇ 'ਚ ਜੇ ਕੋਈ ਦਿੱਕਤ ਪਰੇਸ਼ਾਨੀ ਆਈ ਤਾਂ ਮੈਂ ਲਾਈਵ ਹੋਊਂਗੀ। ਜੇ ਕੋਈ ਨੇੜੇ ਤੇੜੇ ਮੈਨੂੰ ਸੁਣਦਾ ਹੋਇਆ ਤਾਂ ਪਲੀਜ਼ ਮਦਦ ਲਈ ਆ ਜਿਓ, ਠੀਕ ਹੈ। ਬਾਕੀ ਮੈਂ ਆਪਣਾ ਪਾਣੀ ਪੂਣੀ, ਸ਼ਾਲ ਕੋਟੀ ਰੱਖ ਲਈ ਹੈ ਤੇ ਮਿਲਦੇ ਆ ਉੱਥੇ ਜਾ ਕੇ, ਤੁਹਾਨੂੰ ਹਾਲਾਤਾਂ ਦੇ ਨਾਲ ਰੂਬਰੂ ਕਰਾਨੀ ਆ। ਤਾਂ ਸੋਚੋ ਯਾਰ, ਬਜ਼ੁਰਗ ਬੰਦਾ, ਮਤਲਬ ਥੋੜਾ ਕੰਮ ਲਿਆ ਕਰੋ ਪਲੀਜ਼। ਮਿਲਦੇ ਹਾਂ ਜੀ ਅੱਗੇ।